ਸੱਜਣੋ ਦੇਖੋ, ਮੈਂਹ ਦੇ ਬਰਾਬਰ ਮਹੀਨੇ 'ਚ ਕੱਟੀ ਕਰਤੀ ਮਾਲਕਾਂ ਨੇ, ਇੰਨਾ ਦੁੱਧ ਛੱਡਿਆ। ਇਹਦੀਆਂ ਵੀ ਤੁਹਾਨੂੰ ਧਾਰਾਂ ਦੋ ਦੋ ਚੈੱਕ ਕਰਾਉਣੇ। 11 ਦੁੱਧ ਆ, ਮੀਡੀਅਮ ਹਾਈਟ ਆ, ਚੋਣ ਬਹੁਤ ਚੰਗੀ ਆ, ਕਰਾਉਣੇ ਆ ਚੈੱਕ।
ਉਹ ਸਟਾਰਟ ਨਹੀਂ ਕਰ।
ਵੇਖਿਓ ਸੱਜਣੋ, ਝੋਟੀ ਨੇ ਨਾ ਥਣ ਕੱਢਿਆ ਬੂਰੀ ਨੇ, ਕਿਆ ਬਾਤਾਂ ਵਾਲਾ। ਆਹ ਦੇਖੋ, ਥੋੜੀ ਜਿਹੀ ਧੱਕ ਬੇਸ਼ੱਕ ਗਾਂ ਤੇ, ਪਰ ਬਹੁਤ ਚੋਣ ਚੰਗਾ ਲੱਗਾ ਵੀਰ ਹਰੀ ਕਹਿੰਦੇ।
ਸੰਧੂ,
ਵੇਖੋ ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਬਾਕੀ ਜੱਸ ਭੂਰ ਛੱਟੇ ਤੋਂ ਰਹਿਤ ਕੰਮ ਹਨਾ,
ਮੈਂ ਨਾ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਵੇ।
ਪੂਰੀ ਟੌਪ ਕੁਆਲਿਟੀ।
ਪੂਰਾ ਵੇ।
ਮਗਰਲਿਆਂ ਚ ਵੀ ਮਾਰਦੇ।
ਜਿੰਨੀ ਆਪਾਂ ਖਿੱਚੀ ਜਾਵਾਂਗੇ ਓਨੀ ਮੋਟੀ ਤਾਰ ਹੁੰਦੀ ਜਾਊ, ਇਹ ਨਹੀਂ ਮੰਨ ਲਾ ਬਰੀਕ ਹੋਊ।
ਠੀਕ ਹੈ,
ਹਾਂਜੀ,
ਵੀ ਗਵਾਂਢੀਆਂ ਘਰੇ ਸੁਣਦੀ ਆ,
ਸੁਣਦੀ ਆ।
ਮੈਂ ਨਾ ਬੱਚੀ ਜਾਂਦਾ ਹੁੰਦਾ, ਛੱਤ ਨਾਲ ਧਾਰ ਲਵਾ ਦਾਂਗੇ ਆਪਾਂ।
ਅੱਜ ਛੱਤ ਨਾਲ ਲਾਉਣ ਵਾਲੀ ਗੱਲ ਹੀ ਆ। ਸੱਜਣੋ ਇਹ ਪਹਿਲਣ ਕਰਕੇ ਤੁਹਾਨੂੰ ਸਟਾਰਟਿੰਗ 'ਚ ਇਹਦੀਆਂ ਧਾਰਾਂ ਵਿਖਾਉਣੇ ਆ। ਕੱਟਾ ਇਹਦੇ ਕੋਲੇ ਆ ਤੇ ਟੇਢਾ ਕੱਟ ਆ, ਪ੍ਰਤਾਪ ਕਹਿੰਦਾ ਮਿਲਦਾ ਘੱਟ ਆ, ਤੇ ਆਟੇ ਦੀ ਮੁੱਠੀ ਸੱਟ ਕੇ ਮੂਹਰੇ ਕੋਈ ਵੰਗਾ ਨਹੀਂ, ਔਲ ਕਰਦੀ ਬੇਮਲੂਮੀ ਜੀ।
ਟੇਢਾ ਕੱਟ ਜੋ।
ਇਹ ਕਹਿੰਦੇ ਮਗਰੋਂ ਬੱਚਾ ਲੈ ਲੈਂਦੀ ਆ ਥੋੜਾ, ਪਹਿਲਣ ਪਸ਼ੂ ਕਰ ਹੀ ਜਾਂਦੇ ਆ।
ਆ ਵੇਖ ਲਓ ਬੰਦਾ, ਵੇਖ ਲਓ ਸੰਧੂ ਸਾਹਿਬ, ਬੰਦਾ ਵਿਖਾ ਦੋ ਮਣਾ ਜਾਂ ਨਹੀਂ ਤਾਂ।
ਚਾਰੇ ਪੈਰ ਤੋਂ ਉੱਤੇ ਨੀਲੀ ਰਾਵੀ ਦੀ ਆ, ਬਾਲਟੀ ਰੱਖ ਕੇ ਤੁਹਾਡੇ ਸਾਹਮਣੇ ਵੀਰ ਚੋਈ ਜਾਂਦਾ। ਦੇਖੋ ਆ ਇੱਕ ਬਿਲਕੁਲ ਹੀ ਸੂਈ ਸਵਾਈ ਮਹੀਨੇ ਦੀ ਮਗਰ ਕੱਟੀ, ਇਹਦੀ ਚਵਾਈ ਵੀ ਬਹੁਤ ਟੌਪ ਕੁਆਲਿਟੀ ਦੀ ਆ। ਮਗਰਲੇ ਥਣਾਂ ਦੀ ਵੀ ਚਵਾਈ ਸੱਜਣੋ ਚੈੱਕ ਕਰੋ। ਜੱਸ ਕੋਈ ਭੂਰ ਛੱਟਾ ਨਾੜ ਗੰਢ ਹੈ ਨਹੀਂ ਹਨਾ, ਓਕੇ ਰਿਪੋਰਟਾਂ ਹੀ ਆ ਨਾ।
ਨਾ ਜੀ ਨਾ, ਨਾ ਨਾ ਜੀ ਨਾ। ਮੈਂ ਨਾ ਵੇਖੋ ਤੁਹਾਡੇ ਸਾਹਮਣੇ ਹੀ ਆ।
ਬਾ ਪਹਾੜਾ ਸੱਟੋ, ਕੱਟਾ ਲਿਆ ਕੇ ਬੰਨ ਦੋ ਤੇ ਮਿਲ ਪੈਂਦੀ ਆ।
ਮਿਲ ਪੈਂਦੀ।
ਹਾਂ
ਉਥੇ ਤੇ ਪਹਾੜਾ ਮਾਲਾ ਸੁੱਟ ਦਿੰਦੇ ਤੇ ਬੱਚਾ ਮਗਰੋਂ ਛੱਡਦੇ।
ਓਕੇ ਓਕੇ, ਠੋਕ ਗਈ ਇਕੱਲੇ।
ਹਾਂ, ਕੋਈ ਗੱਲਬਾਤ ਨਹੀਂ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਚੰਬਲ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ, ਤੇ ਨੇੜੇ ਮੇਨ ਵੱਡੀ ਨਿਸ਼ਾਨੀ ਟੂਲ ਪਲਾਜ਼ੇ ਦੀ ਆ ਜਾਂਦੀ ਆ, ਨੌਸ਼ਹਿਰਾ ਪਾਰ ਕਰਨ ਸਾਰ। ਤੇ ਚੰਬਲ ਨਗਰ ਦੇ ਵਿੱਚੋਂ ਤੁਹਾਨੂੰ ਜੱਸ ਦੇ ਕੋਲੋਂ ਤੇ ਪ੍ਰਤਾਪ ਦੇ ਕੋਲੋਂ ਤਿੰਨ ਵਿਖਾਉਣੀਆਂ ਤੇ ਤਿੰਨੇ ਹੀ ਬੂਰੀਆਂ। ਕਿਆ ਬਾਤਾਂ, ਇੱਕ ਨਹੀਂ ਲੱਭਦੀ ਸੱਜਣੋ। ਤੇ ਇਹ ਭਰਾ ਹਰਾਂ ਨੇ ਅੱਜ ਤਿੰਨ ਲੱਭੀਆਂ, ਮਿਹਨਤ ਕੀਤੀ ਆ ਕਰਕੇ ਤੁਹਾਨੂੰ ਨਗੀਨੇ ਦਿੱਤੇ ਆ। ਪਹਿਲਣ ਕੱਟੀ ਆ, ਮਗਰ ਇਹਦੇ ਕੱਟਾ, ਸੂਈ ਵੀ ਆਹ ਵਾਲਾ ਕੱਟਾ, ਤੇ ਜਿਹੜੀ ਨਾਲ ਦੀ ਮੈਂਹ ਉਹਦੇ ਮਗਰ ਸੱਜਣੋ ਆਹ ਵਾਲੀ ਕੱਟੀ ਆ ਗਈ। ਦੇਖਿਓ ਬੜੀ ਸ਼ਾਨਦਾਰ ਕੱਟੀ ਆ, ਪਲੀ ਸੰਭੀ ਤੇ ਪੂਰੀ ਜਾਨਦਾਰ, ਚੰਗੇ ਦੁੱਧ ਵਾਲੀ। ਇੱਕ ਆ ਗਈ 7 7.5 ਮਹੀਨਿਆਂ ਦੀ ਗੱਭਣ, ਵੱਡੇ ਢਾਂਚੇ ਦੀ ਮੈਂਹ, ਚੰਗੇ ਦੁੱਧ ਦੀ ਮਾਲਕਣ, ਇਹਦਾ ਵੀ ਲੇਖਾ ਜੋਖਾ। ਆਹ ਦੇਖਿਓ ਬੂਰੀ ਨੀਲੀ, ਟੇਢਾ ਕੱਟ ਤੇ ਮਗਰ ਕੱਟਾ।
ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੰਧੂ ਸਾਹਿਬ ਠੀਕ ਠਾਕ ਜੋ?
ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ, ਤੂੰ ਸੁਣਾ ਪ੍ਰਤਾਪ ਕਿਵੇਂ ਫਿਰ?
ਚਲ ਹਾਂਜੀ ਵਧੀਆ।
ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਤਗੜੇ ਹੋ ਕੇ ਭਰਾਵੋ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇੰਨੀ ਕੁ ਤੁਹਾਡੇ ਭਰਾ ਦੀ ਬੇਨਤੀ ਆ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਦੂਰ ਤਾਈਂ ਵੀਡੀਓ ਜਾਵੇ, ਭੈਣ ਭਰਾ ਵੀ ਖੁਸ਼ ਹੁੰਦੇ ਵੇਖ ਕੇ।
ਹਾਂ, ਕਿਸੇ ਲੈਣ ਵਾਲੇ ਕੋਲੇ ਪਹੁੰਚ ਜੇ
ਹਾਂਜੀ।
ਹਾਂ ਤੇ
ਹਨਾ,
ਹੂੰ ਹੂੰ।
ਹੋਰ ਇਸ ਤਰ੍ਹਾਂ ਹੀ ਹੁੰਦਾ ਸੰਧੂ ਸਾਹਿਬ, ਕੋਈ ਪਹੂ ਵੇਖੂ ਕਈ ਵਾਰ ਸਾਨੂੰ ਲੇਟ ਫੋਨ ਆਉਂਦੇ ਆ, ਅਜੇ ਤਾਈਂ ਆਪਾਂ ਵੀਡੀਓ ਪਾ ਦਿੰਦੇ, ਅਜੇ ਤਾਈਂ ਫੋਨ ਆਈ ਜਾਂਦੇ ਆ ਵੀ ਮਾਲ ਹੈਗਾ ਕਿ ਵੇਖਿਆ।
ਉਹ ਜਦੋਂ ਲੇਟ ਪਹੁੰਚਦੀ ਹੈ ਹਨਾ, ਲੈਣ ਵਾਲੇ ਕੋਲੇ ਕਈ ਵਾਰੀ ਮਗਰੋਂ ਪਹੁੰਚਦੀ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਲੇਟ ਲੇਟ ਪਹੁੰਚ।
ਜੇ ਨਾਲ ਦੀ ਨਾਲ ਸ਼ੇਅਰ ਸ਼ੂਰ ਹੋ ਜੇ, ਲਾਈਕ ਹੋ ਜੇ, ਤੇ ਚੱਲ ਕਿਸੇ ਲੈਣ ਵਾਲੇ ਕੋਲੇ ਪਹਿਲਾਂ ਪਹੁੰਚ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹ ਬੇਨਤੀ ਭਰਾਵਾਂ ਨੂੰ ਕਰਦੇ ਆ ਵੀ ਲਾਇਕ ਤੇ ਸ਼ੇਅਰ ਜ਼ਰੂਰੀ ਕਰਿਆ ਕਰੋ।
ਲੇਟ ਨਾ ਆਇਆ ਕਰੋ।
ਹਾਂ, ਤੁਹਾਡਾ ਪੈਸਾ ਨਹੀਂ ਲੱਗਣ ਦਿੰਦੇ ਕੋਈ ਵੀ।
ਉਹ ਗੱਲ ਹਾਂ, ਨਾ ਨਾ ਪੈਸਾ ਕੀ, ਭਰਾਵਾਂ ਦਾ ਪਿਆਰ ਹੀ ਬੜਾ ਹੈ।
ਹਾਂ, ਪਿਆਰ ਬੜਾ।
ਮਹਾਰਾਜ ਚੜ੍ਹਦੀ ਕਲਾ, ਗੁਰੂ ਹਰਗੋਬਿੰਦ ਪਾਤਸ਼ਾਹ ਰੱਖੇ, ਚੇਤਾ ਨਾ ਭੁੱਲਿਆ ਕਰੋ ਭਰਾ।
ਤੇ ਜੱਸ, ਆਪਣਾ ਇੱਥੋਂ ਦਾ ਐਡਰੈਸ?
ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਵੀ ਤਰਨਤਾਰਨ।
ਓਕੇ
ਹਾਂਜੀ
ਡਰੈਸ ਦੀ ਤੇ ਭਰਾਵਾਂ ਨੂੰ ਤਾਂ ਵੀ ਸੰਧੂ ਸਾਹਿਬ ਲੋੜ ਨਹੀਂ ਬੜੀ, ਬਾਬੇ ਦੀ ਕਿਰਪਾ ਮੇਲਾ ਹੀ ਲੱਗਾ ਰਹਿੰਦਾ ਵਾ।
ਹਾਂ।
ਓਕੇ,
ਹੁਣ ਇਹ ਕੱਲ ਆਪਣੇ ਕੋਲ ਇਹ 6 ਮਹੀਂ ਪਾਉਣੀਆਂ, ਤੁਹਾਨੂੰ ਦੱਸਿਆ ਸੀ, ਤੇ 2 ਕੱਲ ਵੇਖੀਆਂ ਤੇ ਇੱਕ ਹੁਣੇ ਭਰਾ ਲੈ ਗਏ ਆ।
ਹਾਂਜੀ, ਤੜਕੇ।
ਹਾਂਜੀ।
ਹਾਂਜੀ, ਤੜਕੇ ਹੀ। ਹਾਂ,
ਹੁਣ ਤਿੰਨ ਤੇ ਤਿੰਨੇ ਹੀ ਬੂਰੀਆਂ ਅੱਜ।
ਤਿੰਨੇ ਬੁਰੀਆਂ।
ਹੁਣ ਤਿੰਨੇ ਹੀ ਬੂਰੀਆਂ,
ਅੱਜ ਕਿੱਥੋਂ
ਇਹ ਵੀ ਖੜਦੇ ਸੀ,
ਤਿੰਨੇ ਹੀ ਨਗੀਨੇ।
ਪੱਟੀਆਂ?
ਖੜਦੇ ਸੀ, ਪਰ ਮੈਂ ਕਿਹਾ ਨਹੀਂ ਵੀਡੀਓ ਪਾਉਣੀ ਆ।
ਅੱਜ ਤੇ ਗਹਿਣਾ ਹੀ ਸੰਧੂ ਸਾਹਿਬ, ਮੈਂ ਇਹਨੂੰ ਆਖਿਆ ਇੱਥੇ ਨਹੀਂ ਬਣਾਉਣੀਆਂ।
ਹਾਂ,
ਕਈ ਹੁਣ ਭੈਣ ਭਰਾ ਕਰਦੇ ਐ ਜੂ, ਆਪਾਂ ਇੱਕ ਵਾਰੀ ਵਿਖਾਉਣੀਆਂ ਭਰਾਵਾਂ ਨੂੰ ਵੀ ਚੀਜ਼ਾਂ ਹੈਗੀਆਂ ਏ, ਹੈ ਆ ਕੋਈ ਐਡੀਐਮ ਨਗੀਨਾ ਹੈ ਕਿ ਨਹੀਂ ਹੈਗਾ, ਕਿਵੇਂ ਰੌਲਾ ਪਾਈ ਜਾਂਦੇ ਆ ਆਪਾਂ ਨਾਲ।
ਵੀ ਬੂਰੀਆਂ ਵੀ ਲਿਆਉਂਦੇ ਪ੍ਰਤਾਪ ਭਾਈ, ਐਵੇਂ ਹੀ ਰੌਲਾ ਪਾਈ। ਨੰਬਰ ਦੇ ਦਈਏ,
ਹਾਂਜੀ, 99151 37248, 83 60 10 11 23।
ਦੱਸੋ ਗਿੱਲ ਸਾਹਿਬ।
ਇਹਨਾਂ ਨੰਬਰਾਂ ਤੇ ਸੰਪਰਕ ਕਰੇ ਹਨਾ, ਤੇ ਚੰਬਲ ਪਹੁੰਚ ਕਰੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਤੇ ਇਹਦਾ ਕੀ ਲੇਖਾ ਜੋਖਾ ਜੇ ਤੋਂ ਸ਼ੁਰੂ ਕਰ ਲਈਏ।
ਇਹ ਸੰਧੂ ਸਾਹਿਬ 7.5 ਮਹੀਨਿਆਂ ਦੀ ਗੱਭਣ ਜੋ, ਚੈੱਕ ਪਾਸ।
7.5 ਦੀ ਗੱਬਣ, ਚੈੱਕ ਪਾਸ ਪ੍ਰਤਾਪ।
ਹਾਂਜੀ।
7.5 ਮਹੀਨੇ ਦੀ ਸੰਧੂ ਸਾਹਿਬ ਗੱਬਣ ਤੇ ਚੈੱਕ ਪਾਸ ਤੇ ਵਿਸਾਖੀ ਦੇ ਉੱਤੇ ਲਾ ਦੂ ਮੇਲਿਆ, ਉੱਥੇ ਅੰਮ੍ਰਿਤਸਰ ਜਾ ਕੇ ਮੇਲੇ ਦੇ ਵਿੱਚ ਤੁਰੀ ਫਿਰੂਗੀ।
ਅੱਛਾ, ਕਿਆ ਬਾਤ।
ਭਾਵੇਂ ਅਸੀਂ ਤੇ ਇਹਨੇ ਭੈਣ ਭਰਾ ਸਾਂਭਣ ਵਾਲਾ ਹੋਵੇ ਤੇ ਜਿਹਨੇ ਨਫਾ ਲੈਣਾ ਹੈ ਤੇ ਉਹ ਲੈ ਜਾ ਮੇਲੇ ਦੇ ਵਿੱਚ, ਤੇ ਅਸੀਂ ਫੇਰ ਮੇਲੇ 'ਚ ਖੜਾਂਗੇ ਨੂੰ ਫੇਰ ਮਈ ਨੂੰ, ਤੇ ਅਗਲੇ ਖੜਨੀ ਨਹੀਂ, ਜਿਹਨੇ ਮੇਲੇ 'ਚ ਖੜਨੀ ਖੜਨੀ ਉਹਨੇ, ਦੂਜੇ ਨਹੀਂ ਖੜਨੀ ਮਈ।
ਹਾਂ, ਕਿਆ ਵਾਕਿਆ ਹੀ ਹੈ ਨਾ,
ਹਾਂ,
ਹੂੰ।
ਕਿਆ ਬਾਤ ਹੈ। 7.5 ਦੀ ਗੱਬਣ ਤੇ ਜਿਵੇਂ ਤੁਸੀਂ ਦੱਸਦੇ ਦੁੱਧ ਹਜੇ ਵੀ।
ਅਜੇ ਵੀ ਦੁੱਧ 2.5 ਕਿਲੋ ਸੰਧੂ ਸਾਹਿਬ, ਆਪ ਛੱਡਣ ਦਾ ਧੱਕੇ ਨਾਲ ਛਡਾਉਂਦੀ ਕਿੱਥੇ ਆ, ਛਡਾਉਣ ਵਾਲੇ ਪਾਸੇ ਨੂੰ ਤੇ ਆਉਂਦੀ ਨੀ ਗੀ।
ਹਾਂ, ਤੇ ਸੱਜਰ ਨੇ ਕਿੰਨਾ ਕੁ ਦੁੱਧਾਂ ਦੇ ਦਿੱਤਾ?
ਇਹਨੇ ਭਰਿਆ 14-15 ਕਿਲੋ ਜੀ।
14-15 ਕਿਲੋ ਆਂਦੇ ਸੰਧੂ ਸਾਹਿਬ, ਐਵੇਂ 20-22 ਕਿਲੋ ਆਖਣ ਦਾ ਝੂਠ ਤੇ ਆਉਂਦਾ ਹੀ ਨਹੀਂ ਨਾ, ਤੇ ਨਾ ਮਾਰਨਾ ਐਵੇਂ ਝੂਠ ਤਪਾਣ ਆ।
ਠੀਕ ਆ, ਓਕੇ।
ਸੂਆ ਵੀ ਦੂਜਾ ਸੂਆ।
ਗਾਂ ਤੀਜੇ ਲਈ ਗੱਬਣ, ਦੂਜੇ ਲਈ?
ਦੂਜਾ ਉਹ, ਹਾਂ ਉਹ ਦੂਜਾ ਜੋ ਐ ਮੈਨੂੰ
ਚੱਲ ਪੁੱਤ,
ਓਕੇ।
ਪਤਾ ਲੱਗ ਹੀ ਜਾਣਾ, ਝੋਟੀ ਬੂਥੀ ਵੇਖੋ ਪਹਿਲਾਂ।
ਮੈਂ ਨਾ ਸੰਧੂ ਸਾਹਿਬ ਵਜਣ ਵੇਖ, ਵਜਣ ਅਰਬਾਂ ਖਰਬਾਂ ਐ ਵੇਖੀ ਹੁਣ ਤੁਰਦੀ ਵੇਖੀ ਕਿਵੇਂ।
ਹਾਂ, ਨਹੀਂ ਬਹੁਤ ਚੰਗੀ, ਸਾਂਭਣ ਵਾਲੇ ਲਈ ਬਹੁਤ ਚੰਗੀ ਆ
ਲੈ ਮੈਂ ਨਾ
ਹੂੰ।
ਹਨਾ। ਚੱਲ ਆਪਾਂ ਤਾਂ ਕਿੰਨੀਆਂ ਕੁ ਰੱਖ ਲਾਂਗੇ ਘਰੇ।
ਵੇਖ, ਮੈਂ ਨਾ ਜਿਵੇਂ ਸੁਖਮਨ ਚੋਲੇ ਵਾਲਾ ਨਹੀਂ ਮਾਰਦਾ ਰਿਹਾ ਬੈਠ ਕੇ ਖਾੜੇ ਦੇ ਵਿੱਚ, ਇਸ ਤਰ੍ਹਾਂ ਤੁਰਦੀ
ਹਾਂਜੀ ਹਾਂ ਨਾ।
ਵਾਕਈ ਗੱਲ ਤੇਰੀ
ਆਪਣਾ ਆਪ ਵਜਨ ਜਿਹੜਾ ਤੂੰ ਆਪੇ ਵਜਨ
ਗੋਲਡਨ ਆ ਪੂਰੀ ਗੋਲਡਨ।
ਗੋਲਡਨ ਵੀ ਆ, ਚਾਰੇ
ਹਾਂ
ਝੱਲਿਆ ਜਾਂਦੀ ਆ।
ਪੈਰ ਊਂ ਧੋਤੇ ਆ ਹਨਾ।
ਹਾਂ, ਸਹਾਰ ਤੇ ਵੀ ਨਿਸ਼ਾਨ ਹੈਗਾ।
ਹਾਂਜੀ,
ਕਿਆ ਬਾਤ ਆ।
ਨਹੀਂ, ਸਭੀ ਉਹ ਚੰਗੀ ਆ, ਥੋੜੀ ਮਿਹਨਤ ਦੀ ਲੋੜ ਆ ਤੇ 2 ਮਹੀਨਿਆਂ ਨੂੰ ਵਰਨੀ ਵੀ ਅੱਗ ਹੀ ਆ ਜਦੋਂ ਤਿਆਰ ਹੋਣੀ ਆ।
ਹਾਂਜੀ, ਥੋੜੀ ਥੋੜੀ ਹੁਣ ਤੇ। ਹਾਂਜੀ ਹਾਂਜੀ, ਆ ਗਈ ਆ ਗਈ। ਹਾਂਜੀ।
2 ਮਹੀਨੇ ਸੰਧੂ ਸਾਹਿਬ ਚਾਹ ਹੀ ਲੰਘ ਜਾਣੇ, 2-2.5 ਮਹੀਨੇ ਨੂੰ ਸਾਂਭਦੇ ਆ ਸੂਤਦੇ ਆ ਹੀ।
ਹਾਂ, ਨਹੀਂ ਮੈਂ ਚੰਗੀ ਆ,
ਹਾਂ, ਇਹੋ ਜਿਹੀਆਂ ਕਿਤੇ ਘਰ ਘਰ ਬੱਧੀਆਂ ਸੰਧੂ ਸਾਹਿਬ ਹੀਰੇ ਇਹੋ ਜਿਹੇ ਲੱਭਿਆ ਨਹੀਂ ਗੇ ਲੱਭਦੇ।
ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂ, ਬਸ ਬਸ ਬਸ,
ਵੇਖੋ ਸੱਜਣੋ, ਮੈਂ ਹੀ ਆ, ਕਿਆ ਬਾਤ ਆ। ਤੇ ਬਾਕੀ ਜਿਵੇਂ ਅਗਲਾ ਕਹੂਗਾ ਹੁਣ ਕੱਚੀ ਵੇਚੀ ਕਿਸੇ ਨੇ ਭਾਰ ਪਿੱਛੇ ਲੋ, ਬੇਫਿਕਰੀ ਆ।
ਉਹ ਗਰੰਟੀ ਸੰਧੂ ਸਾਹਿਬ ਫੁੱਲ ਆ।
ਮੈਂ ਨਾ ਕੋਈ ਗੱਲ।
ਠੀਕ ਆ,
ਹਾਂ, ਇਹੋ ਜਿਹਾ ਕੰਮ ਨਹੀਂਗਾ,
ਹਨਾ?
ਜਿਹਨੇ ਭਰ ਪਾਉਣਾ ਇਹਨੇ ਆਉਂਦਿਆਂ ਪਾ ਦੇਣਾ। ਸੰਧੂ ਸਾਹਿਬ ਰਾਤੀ ਆਈ ਆ।
ਇਹੋ ਜਿਹਾ ਕੰਮ ਨਹੀਂਗਾ, ਫੁੱਲ ਗਰੰਟੀਆਂ, ਫੁੱਲ ਸਾਰੀਆਂ ਗੱਲਾਂ 'ਚ ਫੁੱਲ ਗਰੰਟੀਆਂ।
ਨਹੀਂ ਮਤਲਬ ਵੀ
ਹਾਂ
ਠੀਕ ਆ,
ਹਾਂ,
ਹਾਂ,
ਥਣਾਂ ਦੀ ਭਾਰ ਦੀ ਗਾਰੰਟੀ।
ਮੈਂ ਨਾ ਫੋਰ
ਉਹੋ ਜਿਹੀ ਆਪਾਂ ਲੈਂਦੇ ਹੀ ਨਹੀਂ ਸੰਧੂ ਸਾਹਿਬ ਖੋਟੀ, ਮੈਂ ਲਾਮੇ ਵਾਲਾ ਕੰਮ ਕਰਨਾ ਹੀ ਨਹੀਂਗਾ ਤੇ
ਸਿੰਗਲ
ਨਹੀਂ ਸਿਆਣੀ ਗੱਲ
ਨਾ ਬਾਬਾ ਬੁੱਢਾ ਸਾਹਿਬ ਕਰਾਵੇ ਹੀ ਵਰੇ ਦੇਣਾ ਦੇਣੇ ਆ।
ਹੱਡੀ। ਐ ਵੇਲੇ ਸਿੰਗਲ ਹੱਡੀ ਦੇ ਵਿੱਚ ਜੋ,
ਹਾਂ,
ਹੈ।
ਸਿੰਗਲ ਹੱਡੀ ਦੇ ਵਿੱਚ।
ਨਹੀਂ ਚੰਗੀ, ਮੈਂ ਬਹੁਤ ਚੰਗੀ ਆ, ਅੱਗੇ ਅੱਗੇ ਦੀ ਪਿੱਛੇ ਦੀ ਪੂਰੀ ਨਗਰ ਮੈਂ ਆ,
ਹਾਂ ਹਾਂ,
ਮੈਂ ਨਾ ਜੱਤ ਵਾਲੀ ਮਹੀਂ ਵੇਖੋ ਬੂਰੀ ਮੈਂ ਦੇ ਸੰਧੂ ਸਾਹਿਬ, ਮੇਰਾ ਤੇ ਮਨ ਕਰਦਾ ਦੀਆਂ ਤਾਰੀਫਾਂ ਹੀ ਕਰੀ ਜਾਵਾਂਗੇ ਜਿੱਦਾਂ ਦੀ ਹੈਗੀ ਆ।
ਉਹ ਵੀ ਠੰਡੀ। ਵਾਕਿਆ ਹੀ ਗੱਲ ਸਹੀ ਤੇਰੀ ਹੈ ਨਾ,
ਹਾਂ
ਕਰਦਾ ਘੱਟ ਆ ਨਾ ਤਾਰੀਫਾਂ।
ਹਾਂ,
ਕਰਦਾ ਘੱਟ ਆ ਹਜੇ। ਤੇ ਰੇਟ ਹੁਣ ਦੱਸ ਦਈਏ ਕਿ
ਹਾਂ, ਜਿੱਡੀ ਮੈਂ
ਦੱਸੋ ਗਿੱਲ ਸਾਹਿਬ।
ਰੇਟ 1.5 ਚ ਮਾਨਤਾਨ ਕਰਦਾ।
1,05,000।
ਚਲੋ ਗਿੱਲ ਸਾਹਿਬ ਤੇ ਜੋ ਮਰਜ਼ੀ ਆਖੀ ਜਾਵੇ, ਇਹਦੀ ਆਪਾਂ ਮੰਨਣੀ ਨਹੀਂ ਕਿ ਭਰਾਵਾਂ ਨੇ ਵੀ ਸਾਂਭਣੀ ਆ। ਇਹ 95,000 ਦੀ ਮਹੀਂ ਦਾ ਰੱਸਾ ਭਰਾਵਾਂ ਨੂੰ ਫੜਾ ਹੀ ਦੇਣਾ ਵਾ।
ਲੈ
ਅੱਛਾ,
90 ਤੇ 5 ਦਾ, ਹਾਂ ਨਾ ਹੀ 90 ਤੇ 5 ਦੀ, ਤੇ ਕਸਾਈ ਨਾ ਕੋਈ ਕਰੇ ਇਹ ਨਾ ਮੁੜ ਕੇ ਗਿੱਲ ਸਾਹਿਬ ਨੂੰ ਥੋੜੇ ਟੁੱਟਣਾ 1 ਰੁਪਈਆ ਨਹੀਂਗਾ, ਛੋੜ ਹੀ 500 ਰੁਪਈਆ ਹੋਊਗੀ।
ਪੂਰੇ ਲੱਖ ਦੀ ਦੇਈਏ। ਸੰਧੂ ਸਾਹਿਬ ਇੱਕ ਗੱਲ ਹੈਗੀ, ਚੱਲ ਜਿੰਨੇ ਦੀ ਕਰਤੀ ਆ, ਜਿੰਨੇ ਤਿਆਰ ਕਰਕੇ ਦੇਣੀ ਆ ਨਾ ਮੱਝ,
ਹਾਂ,
ਹਾਂ
1.25 ਲੱਖ ਦੀ ਆਪਣੀ, ਭਾਵੇਂ ਅੱਜ ਤੋਂ ਹੀ 2000
ਸਹੀ ਗੱਲ ਆ।
ਇਹ ਸੰਧੂ ਸਾਹਿਬ ਇਹ ਨਹੀਂ ਚੈਨਲ ਤੇ ਝੂਠ ਮਾਰਦੇ, ਜੋ ਕਵਾਂਗੇ ਸੱਚ ਹੀ ਕਵਾਂਗੇ।
ਰੁਪਈਆ ਸਾਈ ਰੱਖ ਲੈ।
ਉਹ ਦਿਨ ਕਿਹੜੇ ਆ, ਸਵਾ ਦੀ ਫੜਾਉਣੀ ਕਿੰਨੇ ਆ, ਇਹ ਡੂਢ ਦੀ ਹੋਣੀ ਆ ਮੁੜ ਕੇ।
ਨਹੀਂ ਦੇਣੀ ਉਦੋਂ 1.5 ਦੀ
ਹਾਂ
ਹਾਂ, ਹੋਣੀ
ਹੋਣੀ ਆ, ਕਿਉਂਕਿ ਗਰਮੀ
ਜੀ,
ਨਾਲੇ।
ਬਹੁਤ ਪੈਣੀ ਆ, ਕਬੂਰੀ ਆ।
ਹਾਂ, ਬੋਰੀ ਹੈ
ਹਾਂਜੀ, ਇੱਕ ਬੂਰੀ ਆ, ਇਹ ਬੂਰੀ ਮੈਂ ਤੇ ਮਿਲਣੀ ਬੜੀ ਘੱਟ ਆ ਤੇ
ਤੇ ਤੁਸੀਂ ਅੱਜ ਤਿੰਨ ਕਿੱਥੋਂ ਪੱਟੀਆਂ?
ਇਹ ਤਾਂ ਮੈਨੂੰ ਵੀ ਸੰਧੂ ਸਾਹਿਬ ਜੀ ਨੇ ਨਾ ਰੋਟੀ ਖਾਣ ਦਾ ਮੇਰੇ ਗਿੱਲ ਸਾਹਿਬ ਮੇਰਾ ਵੀ ਹਾਸਾ ਨਿਕਲਦਾ ਜਾਵੇ ਜਦੋਂ ਮੈਂ ਹਲ ਵੇਖਾਂ ਤੇ ਇੱਕ ਬੁਰਕੀ ਤੋੜ ਕੇ ਮੂੰਹ 'ਚ ਪਾਵਾਂ।
ਹਾਂ ਹਾਂ
ਮੈਂ ਕਿਹਾ ਭਲੇ ਜੱਜ ਸਾਹਿਬਾਂ ਨੂੰ ਮਾਲਕ ਨੇ ਦੇ ਦਿੱਤੀਆਂ ਨਗੀਨੇ ਹੈਂ। ਹਾਂ,
ਹਾਂ, ਤੇ ਆਹ ਪਹਿਲਣ ਕੱਟੀ
ਇਹ ਪਹਿਲਣ
ਇਹ ਆ ਗਈ ਪਹਿਲਾਂ ਕੱਟੀ ਛਿੱਗੀ, ਟੇਢਾ ਕੱਟ ਮਿਲਦਾ ਘੱਟ ਸੰਧੂ ਸਾਹਿਬ, ਜਿੰਦ
ਮਿਲਦਾ।
ਵਾਕਿਆ ਹੀ ਘੱਟ ਮਿਲ, ਸਹੀ ਗੱਲ ਆ।
ਜਾਨ ਹੀ ਆਪਣੀ ਏ। ਹਾਂ,
ਹਾਂ, ਬਾਰਡਰ
ਬਾਰਡਰ ਬੈਲਟ ਦੀ
ਵੇਖੋ ਹੀਰਾ ਹੀਰਾ ਬਾਰਡਰ ਬੈਲਟ ਦਾ।
ਬੈਲਟ, ਇਹ ਬਾਰਡਰ ਬੈਲਟ ਦੀ ਆ।
ਹਾਂ
ਇਹ ਸੰਧੂ ਸਾਹਿਬ ਖੇਮ ਕਰਨ ਇਲਾਕੇ ਦੀ ਆ।
ਹਾਂ,
ਖੇਮ ਕਰਨ ਇਲਾਕੇ ਦੀ।
ਹੂੰ,
ਤੇ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਆਓ ਬੱਚਾ ਮਗਰ ਇਹਦੇ ਤੇ ਕੋਈ ਹੋਊਗਾ 15 ਕੁ ਦਿਨਾਂ ਦੀ ਸੂਈ।
ਠੀਕ ਆ, 15 ਦਿਨਾਂ ਦੀ ਸੂਈ, ਦੁੱਧ ਕਿੰਨਾ ਚਵਾ ਦਈਏ?
ਹਾਂ, 10 ਕਿਲੋ ਹੋਊਗਾ ਇਸ ਟਾਈਮ।
10 ਕਿਲੋ।
ਹਾਂਜੀ।
ਠੀਕ,
ਦੁੱਧ ਦੇ ਸੰਧੂ ਸਾਹਿਬ ਜਿੱਡਾ ਕਿਹੜਾ ਕੱਦ ਨਾ ਮੇਰੇ ਵਾਂਗੂ, ਮੈਂ ਇਹਦੇ ਤੋਂ ਹੈਰਾਨ ਆ ਵੀ ਕਰਦੀ ਕੀ ਫਿਰਦੀ ਆ, 10 ਕਿਲੋ ਦੁੱਧ ਲਈ ਫਿਰਦੀ ਆ।
ਹਾਂ
ਕੱਦ ਵੱਲ ਨਾ ਵੇਖੋ, ਬਹੁਤੀ ਚੰਗੀ ਮੈਂ ਨਾ ਗੱਲਾਂ ਹੀ ਪਰੇ ਦੁੱਧ ਵੱਲੋਂ ਦੇ, ਝੂਠ ਹੀ ਮਾਰਨ ਵਾਲੀ ਗੱਲ ਸੰਧੂ ਸਾਹਿਬ।
ਕਿਆ ਬਾਤ ਹੈ, ਨਸਲ ਚੰਗੀ ਆ
ਹੂੰ,
ਤੇ ਬਾਕੀ ਇਧਰ ਕੋਈ ਕੀ ਨਸਲ ਵਾਲੀ ਆ, ਕਾਟੀ ਜੀ ਕਰਦਾ ਗਾੜੀ ਲਾਈ ਜਾਈਏ ਮੁੜ ਮੁੜ ਕੇ।
ਵਾਕਿਆ। ਹਾਂ ਨਹੀਂ ਵਾਕਈ ਕੋਈ ਸ਼ੱਕ ਨਹੀਂ,
ਹਾਂ,
ਸੰਧੂ ਸਾਹਿਬ ਇਹਦੀਆਂ ਪ੍ਰੋਪਰ, ਹਾਂ, ਪਿਓਰ ਪਿਓਰ ਪਿਓਰ।
ਨੀਲੀ ਦੀ ਆ ਗਈ ਪੂਰੀ ਪਿਓਰ ਨੀਲੀ।
ਪੂਰੀ ਪੂਰੀ, ਨਾਲੇ ਪੂਰੀ ਤੇ ਨਾਲੇ ਨੀਲੀ, ਚਾਰੇ ਗੱਲਾਂ ਹੀ ਆ ਗਈਆਂ ਵਿੱਚ।
ਕਿਆ ਬਾਤ, ਠੀਕ ਆ।
ਇਹਦੇ ਨਾਲ ਮੈਨੂੰ ਸੰਧੂ ਸਾਹਿਬ ਦੀ ਗੇੜਾ ਇੱਕ ਹੋਰ ਦਵਾ, ਪਰ ਦਵਾਉਣਾ ਨਹੀਂ।
ਠੀਕ ਆ।
ਇਹਨੂੰ ਕਮਲੀ ਪਤਾ ਨਹੀਂ ਆਂਦੀ ਮੈਂ ਤੁਰਨਾ ਮੁੜ ਮੁੜ।
ਅੱਛਾ, ਵੀ ਮੇਲੇ 'ਚ ਘੁੰਮਦੀ ਆ।
ਹਾਂ ਆਹੋ,
ਅੜਾ।
ਪਹਿਲਣ ਕੱਟੀ ਆ, 15 ਦਿਨਾਂ ਦੀ ਸੂਈ, 10 ਕਿਲੋ ਦੁੱਧ ਆ।
ਹਾਂ, ਨਿਸ਼ਾਨੀਆਂ
ਆਓ ਬੱਚਾ ਵਿਖਾ ਦਿਓ ਸੰਧੂ ਸਾਹਿਬ
ਠੀਕ ਆ,
ਬੱਚੇ ਤੋਂ ਥੋੜੀ ਸੰਧੂ ਸਾਹਿਬ ਔਲ ਕਰਦੀ ਆ, ਪਹਾੜਾ ਪਾ ਕੇ ਚੋਣੀ ਪੈਂਦੀ, ਬੱਚਾ ਮਗਰੋਂ
ਓਕੇ।
ਮੜਾ ਜਿਹਾ ਨਾ।
ਛੱਡੀਦਾ,
ਸੰਧੂ ਸਾਹਿਬ ਪਹਿਲਣ ਆ, ਇਹ ਨਹੀਂ ਵੀ ਵੰਗਾ ਲਊਗੀ, ਕੋਈ ਵੀ ਦਾਗ ਵਿਖਾ ਦਿਓ, ਮੜਾ ਜਿਹਾ ਕਰੂਗੀ।
ਹਾਂ ਠੀਕ ਆ।
ਆਹੋ ਆ ਉਸੇ ਵੇਲੇ ਜਾਂਦੀ ਪਹਾੜੇ ਦੇ ਉੱਤੇ, ਮਿੰਟ ਨਹੀਂ ਲਾਉਂਦੀ।
ਅੱਛਾ, ਪਹਾੜੇ ਤੇ ਆਉਂਦੀ ਆ ਤੇ ਮਗਰੋਂ ਪਵਾ ਲੈਂਦੀ ਬੱਚਾ।
ਹਾਂਜੀ ਪਹਾੜੇ ਤੇ। ਹਾਂ ਹਾਂ, ਉਸੇ ਵੇਲੇ ਪਵਾ ਲੈਂਦੀ ਆ।
ਮਗਰੋਂ ਛੱਡ।
ਵਿਖਾ ਦਿਓ ਇੱਕ ਵਾਰੀ ਬੱਚਾ ਮੜਾ। ਹਾਂ
ਠੀਕ ਆ, ਠੀਕ ਆ, ਠੀਕ ਆ, ਠੀਕ।
ਬੂਰਾ ਬੱਚਾ,
ਹਾਂਜੀ,
ਓਕੇ।
ਬੱਚੇ ਵੀ ਬੂਰੇ ਗਾਂ, ਮੰਨ ਲਓ
ਆਵੇ ਮਾਲੀ
ਬੱਚੇ ਚੰਗੇ ਲਾਉਂਦੀ ਪੂਰੇ ਹਨਾ।
ਟੀਕਾ ਚੰਗਾ ਭਰ ਗਿਆ। ਹਾਂ, ਬੱਚੇ ਬੂਰੇ
ਪੂਰਾ ਉਹਨਾਂ ਕਾਲੇ ਮਾਲੀ ਤੋਂ ਕਰਾਈ ਤੇ ਬੱਚਾ ਫਿਰ ਵੀ ਬੂਰਾ ਪਾ ਗਈ ਹੈ।
ਓਕੇ।
ਹਾਂਜੀ
ਰਹਿ ਹੀ ਜਾਂਦੇ ਨੇ।
ਹਾਂ, ਸਹੀ ਗੱਲ ਆ।
ਇਹਦਾ ਛੋਟਾ ਜਿਹਾ ਹੀ ਮੁੱਲ ਹੈ ਸੰਧੂ ਸਾਹਿਬ।
ਗੋਲਡਨ ਬੂਰੀ ਆ।
ਹਾਂ, ਗੋਲਡਨ ਗੋਲਡਨ।
ਜੀ,
ਕਿੰਨੇ ਦੀ ਦੇ ਦੇਣੀ ਇਹ ਵੀ?
ਇਹ ਵੀ ਜਾਇਜ਼ ਹੀ ਆ।
ਠੀਕ ਆ,
ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਇਹ ਵੀ 95,000 ਦੀ ਦੇ ਦਿਆਂਗੇ, ਇੱਕੇ ਰੱਸੇ ਕਰ ਦੇਣਗੀਆਂ ਦੋਵੇਂ ਭੈਣਾਂ।
ਪੂਰੇ ਲੱਖ ਦੀ। ਅੱਛਾ, 95 ਦੀ ਏ।
ਹਾਂ 95 95 ਹੀ ਹੋ ਗਈ ਅੱਜ ਤੇ।
ਜੱਸ ਤੇਰੇ ਮੂੰਹ ਵਾਲੇ।
ਬੂਰੀਆਂ ਮਹੀਂ ਨਹੀਂ ਉਹ 95 ਦੀਆਂ ਜੱਸ ਕੇ ਨੇ ਦੇਣੀਆਂ, ਇਹ ਗੱਲ ਹੈਗੀ ਉਹ।
ਪੂਰੀਆਂ ਕਿੰਨੇ ਦੇਣੀਆਂ? ਕਾਲੀ ਨਹੀਂ ਕੋਈ ਦਿੰਦਾ ਪੂਰੀ।
ਇਹ ਵੀ ਥੋੜਾ ਜਿਹਾ ਸਹੀ ਪੁੱਛੋ ਨਾ, ਇਹ ਵੀ ਥੋੜਾ ਵੀਡੀਓ ਟਾਈਮ ਬਾਅਦ ਕੋਈ ਮਾਲ ਆਉਂਦਾ ਵਿਕਦਾ ਜਾਂਦਾ। ਅਸੀਂ ਅੱਗੇ ਵੀ ਇਹ ਵੀ ਹੁਣ ਸ਼ੁਗਲ ਮੇਲੇ ਵਾਲੀ ਗੱਲ ਆ, ਕੋਈ ਐਡੀਆਂ ਨਫੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹਦੇ ਵਿੱਚ।
ਹਾਂ ਹਾਂ, ਵਾਕਿਆ ਯਾਰ 95,000 ਦੀ ਕੌਣ ਦਿੰਦਾ?
ਹਾਂ ਕਿਸੇ ਨਹੀਂ ਦੇਣੀ।
ਹਾਂ,
ਕਾਲੀਆਂ ਮਹੀਂ ਬੁੱਢੜਾ ਮਹੀਂ ਦਾ ਮੰਗੀ ਜਾਂਦੇ ਇੱਥੇ। ਕੱਲ ਮੈਂ ਵੇਖਣ ਡਿਆ ਵੀਡੀਓ ਦੇ ਉੱਤੇ ਆ ਇੱਕ ਪੰਜੀ, ਉਹ ਮੈਂ ਜਾਣਦੇ ਹੋ ਭਰਾਵਾ, ਸ਼ਰਮ ਕਰੋ, ਕੋਈ ਇੰਨਾ ਨਾ ਮੁੱਲ ਨਾ ਕਰੋ।
ਹਾਂ, ਐਵੇਂ ਹੀ ਗੱਲ। ਹਾਂ
ਆ ਹੀਰਿਆਂ ਦਾ ਤੇ ਮੁੱਲ ਹੈਗਾ, ਇਹ ਕਰਨਾ ਨਹੀਂ ਆਪਾਂ।
ਹਾਂ, ਓਏ 95 95।
ਜੀ ਜੀ ਜੀ
ਚੋਣ ਦੀ ਪੋਲੀ।
ਹਾਂਜੀ।
ਪੋਲੀ ਪੋਲੀ ਪੂਰ ਛੱਟਾ ਨਹੀਂ,
ਨਾਲੇ ਸੰਧੂ ਸਾਹਿਬ ਸਿਆਣੇ ਆਂਦੇ ਆ ਵੀ ਜਿਹੜਾ ਬੰਦਾ ਕੂਆ ਨਹੀਂ ਜਾਣਦਾ ਉਹ ਨਵਾਂ ਡੰਗਰ ਲੈ ਲੇ। ਅੱਗੇ ਆਪਣੇ ਸਿਆਣੇ ਆਂਦੇ ਹੁੰਦੇ ਸੀ ਵੀ ਜਿਹੜਾ ਕਿਸੇ ਗੱਲੋਂ ਨਹੀਂ ਜਾਣਦਾ ਉਹ ਨਵਾਂ ਪਹੂ ਲੈ ਲੋ।
ਹਾਂ, ਸਹੀ ਗੱਲ। ਝੋਟੀ ਝੋਟੀ ਚੰਗੀ ਆ।
ਜੀ ਬਿਲਕੁਲ ਓਕੇ, ਉਹ ਚਬਾਈ ਵੀ
ਧਾਰ ਨਾ ਧਾਰ ਬਰਾਬਰ, ਡੋਕਾ ਮਣਕ ਮਾੜੀ ਸਾਈਡ ਰੱਖਦੀ ਆ, ਚੋਣ
ਹਾਂ,
ਅਗਲਾ ਚੋਲੇ।
ਬਰਾਬਰ।
ਵੀ ਜਿਵੇਂ ਲੱਗਦਾ ਵੀ ਸਾਈਡ ਓਕੇ ਰਿਪੋਰਟਾਂ ਥਣ ਥੁਣ ਦੀ।
ਹੂੰ ਉਹ ਹਾਂ,
ਨਾ ਨਾ ਸੰਧੂ ਸਾਹਿਬ ਸਾਈਡ ਹੈਗੀ ਆ, ਪਰ ਥਣ ਨਹੀਂ ਇੱਕ ਵੀ ਘੱਟ ਵੱਧ ਨਾ ਲੈਣੀ ਘੱਟ ਵੱਧ ਥਣ ਵਾਲੀ।
ਠੀਕ ਆ, ਓਕੇ ਓਕੇ
ਹਾਂ
ਸਿੰਗੀ ਵੇਖਾਂ ਗੋ
ਓਕੇ। ਹਾਂ, ਆਉਂਦੇ ਸੂਏ ਨੂੰ ਮੈਂ ਪੂਰੀ ਤਗੜੀ ਬਣ ਜੂ।
ਪੂਰੀ।
ਤਗੜੀ
ਸੰਧੂ ਸਾਹਿਬ, ਜਿਹੜਾ ਬਾਜ਼ਾਰ ਚੱਲਣ ਦਾ ਗਾ, ਮੱਝ ਹੈਗੀ ਵੀ ਕਿੱਥੇ ਹੈ?
ਹੈ ਨੀ ਗੀ, ਹੈ ਨੀ।
ਹਾਂ,
ਤੇ ਆ ਮੈਂ
ਇਹ ਸੂਈ ਆ, ਕੋਈ ਲਾਲੇ 20 ਦੀ, ਕੋਈ ਲਾਲੇ ਮਹੀਨੇ ਦੀ, ਕੋਈ ਲਾਲੇ ਡੇਢ ਦੀ। ਦੁੱਧ 11 ਕਿਲੋ
ਕਿਉਂ ਲਾ ਲੈ ਯਾਰ, ਮਹੀਨੇ ਦਾ ਬੱਚਾ ਦੁੱਧ ਜ਼ਿਆਦਾ ਛੱਡ ਦੇ ਰਿਹਾ ਕੱਪੀ।
ਆ।
ਠੀਕ ਆ, ਮਗਰ ਕੱਟੀ।
ਹਾਂ, ਨਾਲ ਇੱਕ ਮਗਰ ਕੱਟੀ,
ਵੇਖ ਲਾ ਸੰਧੂ ਸਾਹਿਬ, ਇਹਦਾ ਮਗਰ ਵੀ ਕੱਟੀ ਇਹੋ ਜਿਹਾ ਨਗੀਨਾ ਏ ਵੀ ਮੈਂ ਨਾ ਕੱਟੀ ਵੇਖੋਗੇ ਤੇ ਰਾਹ ਨਹੀਂ ਰਹਿ ਜਾਣਗੇ ਭੈਣ ਭਰਾ।
ਆਪ ਵੀ ਕੱਟੀ, ਆਪ ਵੀ ਕੱਟੀ।
ਕੀ ਲਈ ਕੀ ਰਾਹ ਫਿਰਦੇ ਅੱਜ।
ਵਾਕਿਆ ਹੀ ਯਾਰ ਬਹੁਤ ਚੰਗੀ ਮੈਂ ਹਨਾ। ਹਾਈਟ ਭਾਵੇਂ ਛੋਟੀ ਆ, ਥੱਲੇ ਥੁੱਲੇ ਦੀ ਬੜੀ ਜਵਾਨ ਆ।
ਮੈਂ ਨਾ ਬਹੁਤੀ ਜ਼ਿਆਦੀ
ਥੱਲੇ ਦੀ ਪੂਰੀ
ਕਿਆ ਬਾਤ।
ਥੱਲੇ ਦੀ ਤੇ ਸੰਧੂ ਸਾਹਿਬ ਇਉਂ ਆ, ਥੋੜੀ ਤੱਕ ਗਾਂਹ ਨੂੰ ਰੱਖਦੀ ਮਹੀਂ ਤੇ ਬਾਕੀ ਕਿਸੇ ਗੱਲੋਂ ਘੁੱਸੀ ਨਹੀਂ ਗਈ ਮਹੀਂ।
ਹਾਂ,
ਤੇ
ਥਣ
ਚੋਣ ਵੱਡੀ
ਚਵਾਈ ਵੇਖੋਗੇ, ਚਵਾਈ ਛਿੱਕੇ ਬੰਦ ਆ।
ਬਹੁਤ ਚੰਗਾ ਲੈ। ਓਕੇ।
15 ਦੀ ਮੋਟਰ ਵਰਗੂ ਜੇ ਬਾਲਟੀ ਛੇਕਣਾ ਕਰੂਗੇ ਤੇ ਫਿਰ ਮਹੀਂ ਲੈਣੀ ਛੱਡ ਦਾਂਗੇ ਵੀ ਗੱਲ।
ਸੂਆ ਦੂਜਾ
ਜੀ
ਦੂਜਾ ਦੂਜਾ।
ਵੇਖੀ, ਕੱਟੀ ਆ ਮਗਰ ਟੌਪ
ਬਸ ਪੁੱਤ ਬਸ ਬਸ
ਹਾਂਜੀ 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 ਹਾਂ।
ਕੁਆਲਿਟੀ ਦੀ ਹਨਾ ਇਹਦੇ।
ਚਲ ਚਲ।
ਚੱਲ ਕੋਈ ਨਹੀਂ, ਲੈ ਚੱਲ, ਇਹ ਤਾਂ ਕਰਮਾਂ ਵਾਲੀਆਂ।
ਦੇਖੋ ਕਿਆ ਬਾਤਾਂ।
ਦੇਖਣਗੀਆਂ ਬੂਰੀਆਂ ਬੂਰੀਆਂ ਅੱਜ।
ਹਾਂ, ਕਮਾਲ ਹੀ ਕਰਤੀ, ਮੈਂ ਤਾਂ ਆਪ ਹੈਰਾਨ ਰਹਿ ਗਿਆ, ਬੂਰੀ ਇੱਕ ਨਹੀਂ ਮਿਲਦੀ। ਤੇ ਇਹਨਾਂ ਵੀਰਾਂ ਨੇ ਅੱਜ ਤਿੰਨ ਕੀਤੀਆਂ ਇਕੱਠੀਆਂ।
ਇਹ ਸੰਧੂ ਸਾਹਿਬ
ਇਹ ਗੱਲ ਸੰਧੂ ਸਾਹਿਬ ਇਉਂ ਬਣਦੀ ਆ ਵੀ ਸਾਨੂੰ ਨਾ ਭਰਾ ਪਿਆਰ ਬੜਾ ਕਰਦੇ ਨੀਲੀ ਬੂਰੀ ਵਾਲੇ ਹੀ। ਫੋਨ ਬੜੇ ਉਤਰਾ ਹੀ ਭਰਾਵਾਂ ਦੇ ਆ ਜਾਂਦੇ ਆ ਵੀ ਬੂਰੀ ਮਹੀਂ ਨੀਲੀ ਮਹੀਂ ਲੈਣੀ ਜੋ, ਤੇ ਇਸ ਤਰ੍ਹਾਂ ਹੀ ਚਲੇ ਜਾਈਦਾ ਤੇ ਲੈਣ ਵਾਲੇ ਭੈਣ ਭਰਾ ਇਸ ਤਰ੍ਹਾਂ ਹੀ ਲੈ ਜਾਂਦੇ ਆ।
ਹਾਂ, ਲੈ ਜਾਂਦੇ ਆ।
ਹਾਂ ਗੱਲ ਆ।
ਇਹਦੀ ਆਹ ਕੱਟੀ ਆ ਨਾ,
ਹਾਂਜੀ, ਇਹਦੀ ਆਹ ਕੱਟੀ ਲੈ, ਕੱਟੀ ਵੇਖੀ ਹੁਣ ਤੂੰ ਸੰਧੂ ਸਾਹਿਬ, ਇੱਧਰ ਵੇਖ ਸ਼ਵਾਰ ਯਾਰ ਕੇ ਥਾਣ ਹੈ ਇਹ
ਇਹਦੀ ਹਾਂ ਕੱਟੀ
ਆਏ ਹਾਏ,
ਇੱਧਰ ਵੇਖ, ਮੈਂ ਨਾ ਲੈ ਹੈਗੀ ਕੋਈ ਕਸਰ ਆ ਜਿਹੜੇ ਮੋੜੇ ਮੋੜੇ ਮੈਂ ਨਾ ਸ਼ਵਾਰ ਯਾਰ ਕੇ ਲੱਗੇ ਥਾਂ, ਇਹ ਗੱਲ ਹੈ ਹੀ ਨਹੀਂ ਕੁੱਸੀ ਲੈ ਐਨ ਤੇਰਾ ਘਰ ਸ਼ੇਰਾ ਇੱਧਰ ਲੈ।
ਕਿਆ ਬਾਤ ਆ ਯਾਰ, ਬੜਾ ਹਾਂ ਬੜੇ ਲੇਵਾ ਪਿੱਛੇ ਸਾਂਭੀ ਬਹੁਤ ਆ।
ਸੰਧੂ ਸਾਹਿਬ ਇੱਕ ਗੱਲ ਹੋਰ ਆ, ਇਹ 22,000 ਦੀ ਮੈਂ ਕੱਟੀ ਰੱਖੂੰਗਾ, ਜੇ ਕੋਈ ਮਹੀਂ ਲਾ ਦੇ ਤੇ 22,000 ਦੀ ਕੱਟੀ ਮੈਂ ਕੱਟ ਲੂੰਗਾ।
ਬੜੇ ਬੜੇ
ਠੀਕ ਆ,
ਜਿਹੜਾ ਮੈਂ ਖੜੂ ਭਰਾ ਨਾ 22,000 ਦੀ ਕੱਟੀ ਮੈਂ ਘਰੇ ਰੱਖ ਲੈਣੀ।
ਜੇ ਉਹਨੇ ਕੱਟੀ ਨਹੀਂ ਲਿਜਾਣੀ।
ਗਿੱਲ ਸਾਹਿਬ ਨੂੰ ਆਖਣ ਡਿਆ ਆਂਦਾ ਵੇਖ ਲਈ ਵੀਡੀਓ ਚ ਦੱਸ ਕੇ, ਜੇ ਅਗਲਾ ਕਟਾਊਗਾ ਤੇ ਰੱਖ ਲਈ।
ਓਕੇ,
ਹਾਂਜੀ, ਆਪਾਂ ਰੱਖਾਂਗੇ ਘਰੇ ਕੱਟੀ, ਨਹੀਂ ਬਣਾਵਾਂਗੇ।
ਠੀਕ ਆ,
ਅੱਗੇ ਵੀ ਇੱਕ ਰੱਖੀ ਨੀਲੀ ਦੀ।
ਕਿਆ ਬਾਤ ਆ, ਸ਼ੌਂਕ ਹੈਗਾ ਇਹਨੂੰ।
ਸ਼ੌਂਕ ਆ ਆਪਾਂ ਨੂੰ, ਤੁਹਾਨੂੰ ਪਤਾ ਕੱਟੀਆਂ ਦੀ।
ਨਹੀਂ, ਕੱਟੀ ਸਾਂਭੀ ਵੀ ਬਹੁਤ ਆ,
ਬੜੀ।
ਹਾਂਜੀ, ਆਪਾਂ ਬੜੀ ਰੱਬ ਦੀ ਕਿਰਪਾ ਨਾਲ।
ਚੰਗਾ ਦੁੱਧ ਛੱਡਿਆ ਹਨਾ।
ਹਾਂ, ਦੁੱਧ ਹੈਗਾ ਤੇ ਸੰਭੀ ਆ, ਦੁੱਧ ਹੈਗਾ ਮੱਝ
ਹਾਂਜੀ
ਹਾਂ,
ਥੱਲੇ।
ਹਾਂਜੀ ਹਾਂਜੀ
ਇਹ ਵੀ ਗੱਲ ਆ, ਜੇ ਮੈਂ ਥੱਲੇ ਦੁੱਧ 4 ਕਿਲੋ ਤੇ ਕੀ ਛੱਡੂ ਅਗਲਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦੇ ਕੋਲੋਂ 10 ਕਿਲੋ ਚ ਆਉਣਾ,
ਦੁੱਧ 11 ਉਹ 10 ਦੀ ਫੁੱਲ
10
10 ਦੀ ਤਾਂ ਫੁੱਲ ਗਰੰਟੀ ਕੇ,
ਆ ਲੋਹੇ ਵਰਗੀ ਗਰੰਟੀ ਤੇ।
ਲੋਅਰ ਕੀ।
ਹਾਂ,
10 ਕਿਲੋ ਨਾ ਦੇਵੇ ਤੇ 5000 10,000 ਰੁਪਇਆ ਜੁਰਮਾਨਾ, ਇਹ ਵੀ ਗੱਲ ਹੋਊਗੀ।
ਠੀਕ, ਓਕੇ।
ਹਾਂ ਹਾਂ,
ਦੇਣੀ ਕਿੰਨੇ ਦੀ ਹੁਣ ਇਹ ਲਾਸਟ ਵਾਲੀ ਕੱਟੀ ਵਾਲੀ ਮੈਂ?
ਦੱਸ ਗਿੱਲ ਸਾਹਿਬ।
ਮੁੱਲ ਤੇ ਜੀ ਕਰਦਾ ਸਵਾ ਮੰਗ ਲਈਏ, ਪਰ ਮੰਗਣਾ ਨਹੀਂ ਆਪਾਂ।
ਠੀਕ ਆ,
ਇੱਕ 10 ਚ ਮਾਨਤਾਨ ਕਰਦਾ, ਇੱਕ 5 ਦੀ ਆ ਭਾ ਨਹੀਂ ਲੱਭਣਾ।
1,03,000 ਦੀ ਮਹੀਂ ਦਵਾਂਗੇ, ਜਿਆਦੇ ਮੁੱਲਾਂ 'ਚ ਤੇ ਪੈਣਾ ਹੀ ਨਹੀਂ ਆਪਾਂ ਸੰਧੂ ਸਾਹਿਬ।
ਲੈ
ਹੁਣ
1,03,000 ਦੀ ਮਹੀਂ ਦਵਾਂਗੇ ਤੇ ਕੱਟੀ ਮੈਂ 22,000 ਦੇ ਵਿੱਚ ਮੈਂ ਕੱਟੂੰਗਾ, ਜਿਹੜਾ ਇਸ ਤਰ੍ਹਾਂ ਚੋਕ ਲੈ ਜਾਊਗਾ ਮਹੀਂ।
ਠੀਕ ਆ। ਐ ਤਾਂ ਕਿੰਨੇ ਦੇਣੀ ਆ ਜੇ ਹੁਣ ਕੇਰਾਂ ਜਾਂ ਤਾਂ ਲੈ ਜੇ ਅਗਲਾ ਵਾਅਦਾ ਕਰ
ਨਹੀਂ ਚੱਲ ਖਲੋਗੇ, ਖਲੋਗੇ ਵੀ ਆਪਣੇ
ਸੰਧੂ ਸਾਹਿਬ,
ਲੇ।
ਨਾਲ ਖਲੋਗੇ ਵੀ। ਹਾਂ,
ਸਾਰੇ ਭੈਣ ਭਾਈ ਸਿਆਣੇ ਆ, ਪਤਾ ਕੱਟੀ ਕਿੱਥੋਂ ਮਿਲਦੀ ਬਈ 22,000 ਦੀ ਮਿਲਦੀ ਕੋਈ
ਉਹ ਚੱਲ
ਹਾਂ,
ਹੈ?
ਕੋਨੀ ਜੇ ਕਿਸੇ ਦਾ ਮਨ ਬਣ ਜਾਂਦਾ ਤਾਂ ਕੰਜਰ।
ਇਹ ਨਹੀਂ ਪ੍ਰਤਾਪ ਸਿੰਘ, ਦੂਜੀ ਮੱਝ ਛੱਡਦਾ ਕੋਈ ਮਗਰ?
ਹਾਂ ਹਾਂ,
ਨਹੀਂ ਨਾਲੇ ਐ ਨਾ ਮੱਝ ਨੇ ਨਹੀਂ ਮਿਲਣਾ ਹਜੇ ਕੱਟੀ ਬਿਨਾ।
ਹਾਂ
ਨਹੀਂ ਚੱਲ ਆਪਾਂ ਬਾਅਦ ਚ ਲੈ ਆਵਾਂਗੇ ਜੇ ਆਖਣਗੇ
ਹਾਂ ਹਾਂ,
ਹਾਂ, ਐ ਹੋ ਸਕਦਾ
ਨਾ ਬਾਅਦ ਚ ਲੈ।
ਮਹੀਨਾ ਮਹੀਨਾ ਠਹਿਰ ਕੇ ਲੈ।
ਵੀ ਮਹੀਨਾ ਅਗਲਾ ਬਾਅਦ ਚ ਟਕਾਲੇ ਪਹਾੜੇ ਤੇ ਬਾਅਦ ਚ ਲੈ ਆਈਏ
ਹਾਂਜੀ ਜੀ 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 ਜੀ
ਹਾਂ
ਹਨਾ। ਤੇ ਇਹਦਾ ਕੋਈ ਕਰੋਗੇ ਕਿ ਨਹੀਂ?
ਹਾਂਜੀ। ਹੈਂ, ਲੇਸ ਨਹੀਂ ਹੁਣ ਕਰਨਾ, ਹੁਣ ਨਹੀਂ ਲੇਸ ਕਰਨਾ, 1.3 ਦੀ ਕਹਿਤੀ।
ਨਹੀਂ ਹੁਣ ਤਾਂ ਬਿਲਕੁਲ ਮੈਂ ਤਾਂ ਆਖਿਆ ਚੱਲ
ਅੱਛਾ, ਜਮਾਂ ਹੀ
ਹਾਂ, 1000 ਰੁਪਇਆ ਛੱਡ ਦਿਆਂਗੇ।
5-6 ਕਿਲੋ,
1 2,
ਚੱਲ ਕੋਈ ਨਹੀਂ, ਜਸ ਕਰਦੀ ਥੋੜਾ ਬਹੁਤਾ ਮਾਨਤਾ ਕੋਈ ਨਹੀਂ
ਚਲੋ ਕੋਈ ਨਹੀਂ,
ਠੀਕ ਆ,
ਭਰਾ।
ਇੱਕ ਦੋ
1 ਲੱਖ ਤੇ 2000 ਦੀ।
ਉਹ ਕੱਟੀਆਂ ਦਾ ਚਿਹਰਾ ਵਿਖਾਓ ਇੱਕ ਵਾਰੀ। ਆ
ਹਜੇ ਹੋਰ ਅੱਜ ਨਗੀਨੇ।
ਆ
ਮਈ ਦੋ ਕੋ ਹੋਰ ਹੈਗੀਆਂ ਸੰਧੂ ਸਾਹਿਬ, ਇਹ ਨਹੀਂ ਉਹਨਾਂ ਮਈਆਂ ਨੂੰ ਤਾਪੀਆਂ ਦਿੱਤੀ ਜਾਂਦੇ, ਇੱਧਰ ਹੋਰ ਦੋ ਮਈਆਂ ਹੈਗੀਆਂ
ਹਾਂ, ਇਹ ਵੀ ਕਿਤੇ ਮਈਆਂ ਬੰਨ ਗਈਆਂ।
ਬਣ ਗਿਆ ਤੇ
ਕੋਈ ਖਾਓ।
ਇਹਨਾਂ ਦਾ ਕੀ ਹਿਸਾਬ ਆ?
ਇਹ ਉਹ ਹੈਗੀ ਜੋ 15 ਕੁ ਮਹੀਨਿਆਂ ਦੀ, 14-15 ਦੀ,
ਠੀਕ ਆ, ਵਾਲੀ ਕੱਟੀ
ਮੈਂ ਨਾ ਸਿੰਘੀ ਦੋਨਾਂ ਦੀ ਨਿੱਕੀ ਇੰਨੀ ਆ ਵੀ ਕੋਈ ਹਿਸਾਬ ਹੀ ਨਹੀਂ ਸੰਧੂ ਸਾਹਿਬ, ਹੁਣੇ ਮੋੜੀ ਆਉਂਦੀਆਂ।
ਇਹ 12 ਕੁ ਦੀ।
ਥੋੜੀਆਂ ਸੰਭਾਲੀਆਂ ਘੱਟ ਆ, ਕੱਟੀਆਂ ਬਹੁਤ ਚੰਗੀਆਂ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਖੋਲਣ ਦੀ ਤੇ ਲੋੜ ਹੀ ਨਹੀਂ ਮੇਰੇ ਸਾਹਮਣੇ ਗਿੱਲ ਸਾਹਿਬ ਰੱਖੀ
ਥਣ ਚਾਰ ਚਾਰ ਹੀ ਆ ਨਾ।
ਹਾਂਜੀ
ਪੂਰੇ ਪੂਰੇ ਉਹਦੇ ਵਿਖਾ ਦੇਣ, ਡੱਕ ਮਰੀ ਜੀ ਗੱਲ ਡਰਦੀਆਂ ਵਾ ਸੰਧੂ ਸਾਹਿਬ, ਵੇਖ ਕੇ
ਕੋਈ ਨਹੀਂ, ਤੁਸੀਂ ਵੇਖ ਕੇ ਲਏ ਆ।
ਹਾਂ ਹਾਂ,
ਲਈਆਂ ਫਿਰ ਵੀ ਵਿਖਾ ਦਿਓ ਭਰਾਵਾਂ ਨੂੰ।
ਬਸ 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 ਬਸ।
ਨਾਪ ਲੂਗਾ ਹੀ ਤੈਨੂੰ ਪ੍ਰਤਾਪ ਆ ਇਹ।
ਯਾਰ
ਮੈਂ ਛੱਡਦਾ ਇਹਨੂੰ।
ਹਾਂ ਹਾਂ, ਓਪਰੇ ਥਾਈਆਂ।
ਹੱਥ ਨਹੀਂ ਨਾ ਲਾਇਆ ਕਿਸੇ ਨੇ, ਡਰਦੀਆਂ ਨਹੀਂ। ਹਾਂ
ਕੋਈ ਵਿਖਾ ਨਹੀਂ।
ਤੇ ਇਹ ਜੋੜਾ ਕਿੰਨੇ ਦਾ ਦੇਵੋਗੇ
ਵੇਖੋ ਸੰਧੂ ਸਾਹਿਬ,
ਹੈ
ਪ੍ਰਤਾਪ?
ਸਿੰਗੀ ਵੇਖੋ ਇਹਦੀ, ਕੱਟੀ ਦੀ ਐ ਨਿੱਕੀ।
ਆ ਵਿਖਾਓ ਇਹ ਵੇਖੋ ਚਾਰੇ ਥਾਂ ਕਿੱਡੇ ਬੇਰਾਂ ਨੂੰ ਲੱਗੇ।
ਇਹਦੇ ਤਾਂ ਪ੍ਰਤਾਪ ਦੀ ਗੱਲ ਵਾਂਗੂ ਛੁਹਾਰਿਆਂ ਵਰਗੇ ਆ, ਬੇਰਾਂ ਵਰਗੇ ਆ
ਆਹ
ਛੁਹਾਰਿਆਂ ਵਰਗੇ ਆ ਗਿੱਲ ਸਾਹਿਬ।
ਇਹ।
ਇਹਨਾਂ 10 ਗਿੱਲ।
ਇਹ ਜੋੜਾ ਹੀ ਦੇ ਦਾਂਗੇ 36,000 ਦਾ।
ਹਾਂ,
ਕੋਈ 36 ਦਾ ਨਹੀਂ, ਇਹ 33,000 ਦੀਆਂ ਕੱਟੀਆਂ ਕਰ ਦਾਂਗੇ, 30 ਤੇ 3 ਦੀਆਂ।
ਅੱਛਾ, 33
ਮੁੱਲਾਂ 'ਚ ਨਹੀਂਗਾ ਪੈਣਾ, ਗਿੱਲ ਜੋ ਮਰਜ਼ੀ ਆਖੀ ਜਾਵੇ।
ਚਲੋ ਕੋਈ ਨਹੀਂ, ਦੇ ਦਿਓ।
33,000 ਦੀਆਂ।
ਸਾਢੇ 32 ਦੀਆਂ ਹੀ ਦੇ ਦਾਂਗੇ, ਬਸ ਛੋੜ।
ਅੱਛਾ,
ਹਾਂ
ਚੱਲ ਹੁਣ ਨਾ ਘਟੀ
ਹੁਣ ਨਾ
ਚੱਲ ਨਹੀਂ ਘਟਦਾ ਹੁਣ,
ਵੱਧ।
ਘਟੀ ਕਹਿੰਦਾ, ਹੁਣ ਨਾ ਘਟੀ, ਗਾਂਹ ਵੀ ਪੈਸੇ ਲਾ ਕੇ ਲਈਆਂ
ਗਿੱਲ ਸਾਹਿਬ ਨੇ ਤਾਂ ਹੁਣ ਨਾ ਕਰੀ। ਹਾਂ
ਹਾਂ
ਸਹੀ ਗੱਲ ਸੰਧੂ ਸਾਹਿਬ, ਸਹੀ ਗੱਲ।
ਹਨਾ। ਨਹੀਂ ਠੀਕ, ਨਹੀਂ ਧੰਨਵਾਦ
ਇਹ ਤੇ ਆਪਾਂ ਜਾਨ ਬਚਾਉਣ ਵਾਲੀ ਕੰਮ ਕੀਤਾ ਸੰਧੂ ਸਾਹਿਬ, ਲਿਆ ਨਹੀਂ ਕੋ
ਹਾਂਜੀ ਹਾਂਜੀ ਹਾਂਜੀ
ਧੰਨਵਾਦ ਧੰਨਵਾਦ ਤੁਹਾਡਾ।
ਮਹਾ ਚੱਲ ਕੋਈ ਨਹੀਂ, ਕਰਮ ਵਾਲੀਆਂ ਪਲ ਜਾਣਗੀਆਂ ਦੋ ਜੇ ਹੋਣਗੀਆਂ ਤਾਂ ਪਲਣ।
ਆਹ 16-16 ਹਜ਼ਾਰ ਦੀਆਂ ਹੀ ਹੋਈਆਂ ਹਨਾ,
ਹਾਂ ਹਾਂ, ਇੰਨੇ ਦਾ ਕੀ
ਹਾਂਜੀ
32,000 ਦੀਆਂ
ਆ।
ਹਾਂਜੀ,
ਤੇ ਕੀ ਮਾੜੀਆਂ
ਸਹੀ ਗੱਲ ਸੰਧੂ ਸਾਹਿਬ।
ਨਾਲੇ ਵੇਖੋ ਬਰੀਕੀ ਕਿੰਨੀਆਂ ਕੱਟੀਆਂ ਜੀ, ਬਰੀਕੀ ਬਹੁਤ।
ਹਨਾ। ਬਰੀਕੀ ਬਹੁਤ
ਮੈਂ ਨਾ ਉਹ ਕੱਟੀ ਵੇਖ ਲਓ, ਦੋਵਾਂ ਮਹੀਨੇ ਦੀ ਇਹਦੇ ਜਿੱਡੀ ਹੋਈ ਆ ਇਹਨਾਂ ਜਿੱਡੀ। ਇਹ ਗੱਲ ਨੂੰ ਸੇਵਾ ਨਾ ਕਿ ਸੇਵਾ ਘੱਟ ਆ, ਤੇ ਆਹ ਵੇਖ ਲਓ ਕਿਸ ਤਰ੍ਹਾਂ ਕੱਟੀ ਰੱਬ ਦੀ ਕਿਰਪਾ ਨਾਲ ਹੈ।
ਬਾਈ ਦੁੱਧ। ਕੰਨ ਵੇਖ ਮੋੜੇ ਨੇ ਸਹੀ ਵਾਂਗੂ, ਕੰਨ ਵੇਖ,
ਨਹੀਂ ਮੈਂ ਨਾ ਕਿੱਡੀ ਸੀਲ ਹੈ ਸੰਧੂ ਸਾਹਿਬ, ਹੈ ਕੋਈ ਗੱਲ ਕਰਨ ਵਾਲੀ? ਨੁਕਰੀ ਘੋੜੀ ਅੱਗੂ ਨਾਲ ਜੋੜ ਦੂਗੀ ਕੰਨ ਵੀ।
ਇਹ ਇਹਨੂੰ ਇਹਨਾਂ ਨੂੰ ਕਹਿੰਦੇ ਹੱਥ ਨਹੀਂ ਫੇਰਿਆ, ਇਹਨੂੰ ਹੱਥ ਫੇਰਦਾ ਰਹਿੰਦਾ ਤੇ ਵੇਖ ਲਾ ਕਿੱਦਾਂ ਸੀਲ ਹੋ ਕੇ ਫੇਰ।
ਸੀਲ ਹੋ ਗਈ ਆ।
ਸਾਬੀ ਅੱਗੇ।
ਲੈ ਵੀ ਸੱਜਣੋ, ਇਹ ਐਨੀਮਲ ਚੰਬਲ ਨਗਰ ਦੇ ਵਿੱਚ ਵਿਕਰੀ ਵਾਲੇ ਆ, ਜਿਨ੍ਹਾਂ ਦਾ ਤੁਹਾਨੂੰ ਲੇਖਾ ਜੋਖਾ ਲਿਆ ਤਾਂ ਜਿਹੜਾ ਪਸੰਦ ਆ ਗਿਆ ਉਹ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਵੀਡੀਓ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।